ਗੁਰੂ ਵਾਲਮੀਕੀ ਏਕਤਾ ਧਰਮ ਸਮਾਜ ਜਥੇਬੰਦੀ ਤੋਂ ਪੰਜਾਬ ਦੇ ਵਾਈਸ ਚੇਅਰਮੈਨ ਬਾਬਾ ਮੰਗਲ ਸਿੰਘ ਜੀ ਅੱਜ ਮੌਜੂਦ ਨੇ ਤੇ ਅਸੀਂ ਉਹਨਾਂ ਨਾਲ ਵਿਚਾਰ ਚਰਚਾ ਵੀ ਕਰਾਂਗੇ ਕਿ ਸਰ, ਤੁਹਾਡੇ ਕੋਲੋਂ ਅਸੀਂ ਜਾਣਨਾ ਚਾਹੁੰਦੇ ਆ ਕਿ ਮਹਾਰਾਜ ਬਲਦੇਵ ਸਿੰਘ ਰਥੋੜ, ਜਿਨ੍ਹਾਂ ਵੱਲੋਂ ਸ਼੍ਰੋਮਣੀ ਵਾਲਮੀਕੀ ਤੀਰਥ ਪ੍ਰਬੰਧਕ ਕਮੇਟੀ ਦੇ ਤੌਰ ਦੇ ਉੱਤੇ ਵਾਲਮੀਕੀ ਤੀਰਥ ਨੂੰ ਆਜ਼ਾਦ ਕਰਵਾਉਣ ਦੇ ਲਈ ਇਸ ਕਮੇਟੀ ਦਾ ਗਠਨ ਕੀਤਾ ਗਿਆ ਆ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਾਨੂੰ ਜੀ ਜੋ ਬਲਦੇਵ ਸਿੰਘ ਮਹਾਰਾਜ ਬਲਦੇਵ ਸਿੰਘ ਜੀ ਨੇ ਖਬਰ ਲਾਈ ਇਸ ਚੀਜ਼ ਦੇ ਬਾਰੇ, ਜਿਸ ਟਾਈਮ ਤੇ ਆਪਾਂ ਉਹ ਖਬਰ ਪੜ੍ਹੀ ਆ, ਅਸੀਂ ਕੋਸ਼ਿਸ਼ ਕੀਤੀ ਇਹਨਾਂ ਦੇ ਦਰਸ਼ਨ ਕਰਨ ਤੇ ਨਾਲ ਮਿਲਣ ਦੀ। ਜਿਸ ਟਾਈਮ ਤੇ ਆਪਾਂ ਇਹਨਾਂ ਦੇ ਨਾਲ ਮਿਲੇ ਆ, ਬੈਠ ਕੇ ਉੱਥੇ ਗੱਲਬਾਤ ਚੱਲੀ ਆ, ਕੁਝ ਦਸ ਜਥੇਬੰਦੀਆਂ ਦੇ ਲੋਕ ਜਿਹੜੇ ਸਾਡੇ ਨਾਲ ਸੀ, ਆਪਾਂ ਗੱਲਬਾਤ ਕੀਤੀ। ਜਿਸ ਟਾਈਮ ਤੇ ਇਹਨਾਂ ਦੱਸਿਆ ਕਿ ਆਪਾਂ ਨੈੱਟ ਤੋਂ ਚੈੱਕ ਕੀਤਾ ਕਿ ਜਿਹੜਾ ਸਾਡਾ ਤੀਰਥ ਆ ਉਹ ਆਜ਼ਾਦ ਨਹੀਂ ਆ, ਉਹ ਅਕਾਲੀਆਂ ਦੇ ਅੰਡਰ ਆ। ਜਿਹੜੀ ਚੀਜ਼ ਦਾ ਸਾਨੂੰ ਸਭ ਤੋਂ ਵੱਡਾ ਝਟਕਾ ਲੱਗਾ। ਸਾਨੂੰ ਉੱਥੇ ਜੋ ਰਹਿਨੁਮਾਈ ਦੇ ਸਾਰੇ ਮਾਲਕ ਮਹਾਂਪੁਰਸ਼ੀ, ਸਾਨੂੰ ਨਹੀਂ ਪਤਾ ਕਿ ਉਹਨਾਂ ਨੂੰ ਪਤਾ ਹੀ ਕਿ ਜਾਂ ਨਹੀਂ ਪਤਾ ਇਸ ਚੀਜ਼ ਦਾ, ਪਰ ਜੋ ਇਹਨਾਂ ਦੀ ਸੋਚ, ਮਹਾਰਾਜ ਬਲਦੇਵ ਸਿੰਘ ਦੀ ਸੋਚ ਨੇ ਕੰਮ ਕੀਤਾ, ਸਾਨੂੰ ਉਸ ਚੀਜ਼ ਦਾ ਝਟਕਾ ਲੱਗਾ ਤੇ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਦਾ ਹਿੰਮਤ ਤਾਕਤ ਰੱਖਦੇ ਹਾਂ ਤੇ ਅਸੀਂ ਇਹਨਾਂ ਨੂੰ ਪੂਰਾ ਸਾਥ ਦੇ ਕੇ ਸਾਰੀਆਂ ਜਥੇਬੰਦੀਆਂ ਜੋ ਵੀ ਸਾਡੇ ਸਮਾਜ ਦੀਆਂ ਜਥੇਬੰਦੀਆਂ ਵਾ, ਤਕਰੀਬਨ ਅਸੀਂ ਇਹਨਾਂ ਦੇ ਨਾਲ ਆ, ਕਿਉਂਕਿ ਸਾਡੇ ਜੋ ਤੀਰਥ ਦਾ ਨੁਕਸਾਨ ਬਹੁਤ ਹੀ ਜ਼ਿਆਦਾ ਹੋਣ ਡਿਆ ਜੀ। ਉਹਨੂੰ ਇਹਨਾਂ ਆਪਣੇ ਸ਼ਰਾਈਨ ਬੋਰਡ ਦੇ ਅੰਡਰ ਲੈ ਕੇ ਤੀਰਥ ਨੂੰ ਸਾਡਾ ਇਹਨਾਂ ਨੁਕਸਾਨ ਬਹੁਤ ਹੀ ਕੀਤਾ ਵਾ ਅਕਾਲੀ ਦਲ ਜੋ ਬਾਦਲ ਬਾਦਲਾਂ ਨੇ। ਅਸੀਂ ਨਹੀਂ ਚਾਹੁੰਦੇ ਕਿ ਸਾਡਾ ਤੀਰਥ ਕਿਸੇ ਦੇ ਅੰਡਰ ਰਵੇ, ਸਾਡਾ ਤੀਰਥ ਆਜ਼ਾਦ ਆ, ਅਸੀਂ ਉਹਨੂੰ ਸੇਵਾ ਸੰਭਾਲ ਉਹਦੀ ਆਪ ਅਸੀਂ ਕਰ ਸਕਦੇ ਹਾਂ। ਸਾਡੇ ਜੋ ਸਮਾਜ ਦੇ ਲੋਕ ਜਿਨ੍ਹਾਂ ਨੂੰ ਸ਼ਹਿਰ ਦੇ ਵਿੱਚ ਵਾਲਮੀਕੀ ਕਿਹਾ ਜਾਂਦਾ ਵਾ, ਪਿੰਡਾਂ ਦੇ ਵਿੱਚ ਮਜ਼੍ਹਬੀ ਸਿੱਖ ਕਿਹਾ ਜਾਂਦਾ ਵਾ, ਤਕਰੀਬਨ ਅਸੀਂ ਇੱਕ ਹੀ ਭਰਾ ਵਾਂ, ਇੱਕੋ ਹੀ ਪਿਓ ਦੇ ਬੱਚੇ ਹਾਂ। ਸਾਨੂੰ ਦੋਵਾਂ ਜਗ੍ਹਾ ਤੇ ਵੰਡਿਆ ਜਾਂਦਾ, ਵਾਲਮੀਕੀ ਕਹਿ ਕੇ, ਮਜ਼੍ਹਬੀ ਸਿੱਖ ਕਹਿ ਕੇ, ਜੋ ਕਿ ਪਿੰਡਾਂ ਦੇ ਸਾਡੇ ਲੋਕ ਆ ਉਹਨਾਂ ਨੂੰ ਨਹੀਂ ਪਤਾ ਕਿ ਉਹ ਖੁਦ ਵਾਲਮੀਕੀ ਆ, ਉਹ ਗੁਰੂ ਦੇ ਬੱਚੇ ਆ।
ਤੇ ਤੀਰਥ ਵੱਲ ਬਿਲਕੁਲ ਨਹੀਂ ਧਿਆਨ ਦਿੰਦੇ, ਘੱਟ ਦਿੰਦੇ ਪਿੰਡਾਂ ਦੇ ਲੋਕ। ਜਿਹੜਾ ਥੋੜ੍ਹਾ ਸਾਡਾ ਸ਼ਹਿਰ ਇਲਾਕਾ, ਇਹਨਾਂ ਨੂੰ ਵਾਲਮੀਕੀ ਕਿਹਾ ਜਾਂਦਾ, ਇਹ ਧਿਆਨ ਦਿੰਦੇ ਆ। ਜਿਸ ਤਰ੍ਹਾਂ ਸਾਡੇ ਮਹਾਰਾਜ ਬਲਦੇਵ ਸਿੰਘ ਜੀ ਨੇ ਇਹਨੂੰ ਨੈੱਟ 'ਤੇ ਚੈੱਕ ਕਰਕੇ ਵੇਖਿਆ, ਨੈੱਟ ਤੋਂ ਚੈੱਕ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਸਾਡਾ ਜਿਹੜਾ ਤੀਰਥ ਹੈ ਉਹ ਸਾਡੇ ਹੱਕ ਦੇ ਵਿੱਚ ਨਹੀਂ, ਸਾਡੇ ਅੰਡਰ ਨਹੀਂ ਹੈ। ਪਰ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ, ਅਸੀਂ ਇਸ ਚੀਜ਼ ਦਾ ਬਹੁਤ ਹੀ ਜ਼ਿਆਦਾ ਵਿਰੋਧ ਕਰਦੇ ਹਾਂ ਕਿ ਸਾਡਾ ਤੀਰਥ ਸਾਨੂੰ ਦਿੱਤਾ ਜਾਵੇ। ਇਹਦੇ ਵਾਸਤੇ ਸਾਨੂੰ ਭਾਵੇਂ ਕੁਛ ਵੀ ਸੰਘਰਸ਼ ਕਰਨਾ ਪਵੇ, ਅਸੀਂ ਇਹਨਾਂ ਦੇ ਨਾਲ ਕਰਨ ਨੂੰ ਤਿਆਰ ਹਾਂ। ਸਾਡੇ
ਤੇ ਗੱਲ ਸਰ ਆਏਗੀ ਸਮਰਥਨ ਦੀ ਸਭ ਤੋਂ ਪਹਿਲਾਂ ਕਿ ਸ਼੍ਰੋਮਣੀ ਵਾਲਮੀਕੀ ਤੀਰਥ ਪ੍ਰਬੰਧਕ ਕਮੇਟੀ ਹੈ ਜਿਹੜੀ ਕਿ ਬਲਦੇਵ ਸਿੰਘ ਮਹਾਰਾਜ ਜੀ ਨੇ, ਜਿਨ੍ਹਾਂ ਨੂੰ ਪਤਾ ਲੱਗਾ ਕਿ ਅੱਜ ਵਾਲਮੀਕੀ ਤੀਰਥ ਨੂੰ ਆਜ਼ਾਦ ਕਰਾਉਣ ਦੀ ਜ਼ਰੂਰਤ ਹੈ, ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਡੀਆਂ ਜਥੇਬੰਦੀਆਂ ਕੀ ਸਮਰਥਨ ਦੇਣਗੀਆਂ?
ਬਿਲਕੁਲ ਜੀ, ਸਾਡੇ ਜੋ ਸਮਾਜ ਦੀਆਂ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਦੇ ਨਾਲ ਗੱਲਬਾਤ ਹੋ ਗਈ ਸਾਰਿਆਂ ਦੇ ਨਾਲ, ਸਾਰੇ ਹੀ ਤੀਰਥ ਨੂੰ ਆਜ਼ਾਦ ਕਰਨ ਲਈ ਤਿਆਰ ਆ। ਸਾਨੂੰ ਜੋ ਮਰਜ਼ੀ ਕਰਨਾ ਪਵੇ, ਸੰਘਰਸ਼ ਕਰਨਾ ਪਵੇ, ਅਸੀਂ ਇਹਨਾਂ ਦੇ ਨਾਲ ਆ। ਅਸੀਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੇ। ਸਾਡਾ ਤੀਰਥ ਸਾਨੂੰ ਆਜ਼ਾਦ ਮਿਲਣਾ ਚਾਹੀਦਾ। ਸਾਈਂ ਖੁਦ ਉਹਦੀ ਸੰਭਾਲ ਦੇਖਭਾਲ ਕਰਾਂਗੇ ਕਿ ਜੋ ਸਾਡੇ ਤੀਰਥ ਦਾ ਇਸ ਟਾਈਮ 'ਤੇ ਹਾਲ ਆ, ਅਸੀਂ ਬੇਹਾਲ ਹੋਏ ਪਏ ਵੇਖ ਕੇ ਉਹਨੂੰ। ਸਾਨੂੰ ਇਹ ਕੁਛ ਮਨਜ਼ੂਰ ਨਹੀਂ ਆ, ਸਾਨੂੰ ਮਨਜ਼ੂਰ ਆ ਕਿ ਸਾਡਾ ਤੀਰਥ ਸਾਨੂੰ ਦਿੱਤਾ ਜਾਵੇ।
ਹੁਣ ਸ਼੍ਰੋਮਣੀ ਵਾਲਮੀਕੀ ਤੀਰਥ ਕਮੇਟੀ ਨੂੰ ਰਜਿਸਟਰ ਕਰਵਾਉਣ ਦੇ ਲਈ ਸੰਘਰਸ਼ ਜਿਹੜਾ ਆ ਉਹ ਮਹਾਰਾਜ ਬਲਦੇਵ ਸਿੰਘ ਜੀ ਵੱਲੋਂ ਸ਼ੁਰੂ ਕੀਤਾ ਗਿਆ ਆ, ਤੇ ਇਹ ਕੰਮ ਐਡਾ ਸੌਖਾ ਨਹੀਂ।
ਇਹ ਸਾਡੇ ਵਾਸਤੇ ਕੋਈ ਐਡਾ ਔਖਾ ਵੀ ਨਹੀਂ ਜਿੱਡਾ ਸਾਨੂੰ ਜਾਂ ਦੂਸਰਿਆਂ ਨੂੰ ਲੱਗਦਾ ਕਿ ਇਹ ਸੌਖਾ ਨਹੀਂ, ਪਰ ਸਾਡੇ ਵਾਸਤੇ ਔਖਾ ਵੀ ਨਹੀਂ। ਅਸੀਂ ਇਹਦੇ ਵਾਸਤੇ ਸਭ ਕੁਝ ਕਰਨਾ ਜਾਣਦੇ, ਤੀਰਥ ਵਾਸਤੇ ਅਸੀਂ ਕਰਾਂਗੇ ਵੀ। ਜੇ ਸਾਨੂੰ ਇਹ ਤੀਰਥ ਸਾਡਾ ਜੋ ਸ਼੍ਰੇਣੀ ਬੋਰਡ ਦੇ ਇਹਨਾਂ ਅੰਡਰ ਲਿਆ ਵਾ, ਜੇ ਤੇ ਪਿਆਰ ਨਾਲ ਦਿੰਦੇ ਆ ਤਾਂ ਬਹੁਤ ਵਧੀਆ ਗੱਲ ਆ, ਅਸੀਂ ਸਤਿਕਾਰ ਕਰਾਂਗੇ ਇਹਨਾਂ ਦਾ ਵੀ ਬੁਲਾ ਕੇ ਉੱਥੇ। ਤੇ ਜੇ ਸਾਨੂੰ ਸੰਘਰਸ਼ ਕਰਨਾ ਪਿਆ ਤੇ ਅਸੀਂ ਬਹੁਤ ਹੀ ਉੱਚੇ ਪੱਧਰ ਤੇ ਕਰਾਂਗੇ। ਸਾਨੂੰ ਜੋ ਮਰਜ਼ੀ ਭੁੱਖੇ ਰਹਿਣਾ ਪਵੇ, ਤਿਹਾਏ ਰਹਿਣਾ ਪਵੇ, ਅਸੀਂ ਇਸ ਚੀਜ਼ ਦੀ ਬਿਲਕੁਲ ਪਰਵਾਹ ਨਹੀਂ ਕਰਾਂਗੇ।
ਤੇ ਆਪਣੇ ਸਮਾਜ ਭਾਈਚਾਰੇ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਇਸ ਮੰਚ?
ਸਭ ਤੋਂ ਵੱਡਾ ਸੁਨੇਹਾ ਜੋ ਸਾਡੇ ਮਹਾਰਾਜ ਬਲਦੇਵ ਸਿੰਘ ਜੀ ਉਹਨਾਂ ਦਿੱਤਾ ਵਾ ਕਿ ਉੱਥੇ ਅਕੈਡਮੀਆਂ ਬਣਨਗੀਆਂ, ਉੱਥੇ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਊਗੀ, ਉੱਥੇ ਧੀਆਂ ਭੈਣਾਂ ਦੇ ਵਿਆਹ ਸ਼ਾਦੀਆਂ ਕੀਤੇ ਜਾਣਗੇ, ਜਿਨ੍ਹਾਂ ਦੇ ਵਿੱਚ ਸਾਡੇ ਸਮਾਜ ਦੇ ਗਰੀਬ ਲੋਕ ਪਰਿਵਾਰ ਜਿਹੜੇ ਵਿਆਹ ਧਰ ਕੇ ਸੋਚੀ ਪਏ ਰਹਿੰਦੇ ਆ ਕਿ ਪੈਸਾ ਕਿੱਧਰੋਂ ਆਊਗਾ, ਅਸੀਂ ਆਪਣੀ ਧੀ ਨੂੰ ਕੀ ਦੇ ਕੇ ਤੋਰਨਾ ਵਾ ਤੇ ਉਹ ਰੋਟੀ ਪਾਣੀ ਦਾ ਇੰਤਜ਼ਾਮ ਕਿਹੜੇ ਤਰੀਕੇ ਨਾਲ ਕਰਨਾ। ਇਹ ਚੀਜ਼ਾਂ ਦੀ ਟੈਨਸ਼ਨ ਅਸੀਂ ਉਹਨਾਂ ਦੇ ਦਿਮਾਗ ਤੋਂ ਲਾਹ ਦੇਣੀ ਚਾਹੁੰਦੇ ਹਾਂ ਕਿ ਉਸ ਤੀਰਥ ਤੇ ਇੱਕ ਇਹੋ ਜਿਹੀ ਚੀਜ਼ ਤਿਆਰ ਹੋਊਗੀ ਜਿਹਦੇ ਵਿੱਚ ਸਾਡੀਆਂ ਭੈਣਾਂ ਦੇ, ਸਾਡੀਆਂ ਧੀਆਂ ਦੇ ਵਿਆਹ ਹੋਣਗੇ। ਕਿਸੇ ਨੂੰ ਕੋਈ ਫਿਕਰ ਨਹੀਂ ਹੋਊਗਾ ਕਿ ਅਸੀਂ ਰਾਸ਼ਨ ਕਿੱਥੋਂ ਲਿਆਉਣਾ ਵਾ, ਅਸੀਂ ਧੀ ਨੂੰ ਦੇਣਾ ਕਿੱਥੋਂ ਵਾ, ਲੈਣਾ ਕਿੱਥੋਂ ਵਾ। ਉਹ ਸਾਰੀ ਜ਼ਿੰਮੇਵਾਰੀ ਇਸ ਕਮੇਟੀ ਦੀ ਹੋਊਗੀ। ਆਪਣੇ ਸਮਾਜ ਦੇ ਗਾੜੀ ਇਹੋ ਅਪੀਲ ਕਰਦਾ ਵਾਂ, ਭਰਾਵਾਂ ਦੇ ਗਾੜੀ, ਭੈਣਾਂ ਦੇ ਗਾੜੀ, ਮਾਤਾਵਾਂ ਦੇ ਗਾੜੀ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਅਸੀਂ ਤਗੜੇ ਹੋ ਕੇ ਇਸ ਜਥੇਬੰਦੀ ਦਾ ਸਾਥ ਦਈਏ ਜੋ ਕਮੇਟੀ ਤਿਆਰ ਹੋਈ ਆ, ਤੇ ਆਪਣੇ ਤੀਰਥ ਨੂੰ ਉੱਚੇ ਪੱਧਰ ਤੇ ਲਿਆਈਏ। ਜੋ ਉੱਥੇ ਅਕੈਡਮੀਆਂ ਬਣਨਗੀਆਂ, ਸਾਡੇ ਬੱਚੇ ਪੜ੍ਹਨਗੇ, ਆਈ ਪੀ ਐਸ ਅਫਸਰ ਬਣ ਕੇ ਜਾਣਗੇ ਤੇ ਸਾਡੇ ਸਮਾਜ ਦੀ ਜਾਨ ਸੌਖੀ ਹੋਊਗੀ। ਜਿਹੜੇ ਗਰੀਬੀ ਦੇ ਹੇਠਾਂ ਦੱਬੇ ਪਏ, ਕੁਚਲੇ ਪਏ ਆ, ਉਹ ਉੱਠਣਗੇ ਤੇ ਸਾਡਾ ਸਮਾਜ ਖੁਸ਼ਹਾਲ ਸਾਨੂੰ ਨਜ਼ਰ ਆਊਗਾ ਤੇ ਸਾਡੇ ਮਹਾਰਾਜ ਦੀ ਕਿਰਪਾ ਹੋ ਜੂਗੀ, ਗੁਰੂ ਵਾਲਮੀਕ ਭਗਵਾਨ ਦੀ ਸਾਡੇ ਸਮਾਜ ਤੇ। ਅਸੀਂ ਇਹਨਾਂ ਦੇ ਗਾੜੀ, ਸਾਰਿਆਂ ਦੇ ਗਾੜੀ, ਜੋ ਵੀ ਸਾਡੇ ਸਮਾਜ ਆ ਉਹਦੇ ਗਾੜੀ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਕਿ ਤਗੜੇ ਹੋ ਕੇ ਆਪਾਂ ਮਹਾਰਾਜ ਬਲਦੇਵ ਸਿੰਘ ਜੀ ਦਾ ਸਾਥ ਦੇਣਾ ਵਾ ਤੇ ਪਿੱਛੇ ਨਹੀਂ ਹਟਣਾ। ਤਗੜੇ ਹੋ ਕੇ ਆਪਾਂ ਇਸ ਤੀਰਥ ਨੂੰ ਆਜ਼ਾਦ ਕਰਾਈਏ, ਇਸ ਜੋ ਬੋਰਡ ਦੇ ਥੱਲੇ ਆ ਇਹਨੂੰ ਤੋੜੀਏ ਤੇ ਆਪਣਾ ਤੀਰਥ ਆਪਣੇ ਅੰਡਰ ਲਈਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ।